ਉਹ ਠੀਕ ਹੈ, ਅੱਜ ਬਰਥਡੇ ਮੇਰਾ, ਪਰ ਬਹੁਤ ਸਾਰੇ ਮੇਰੀਆਂ ਭੈਣਾਂ, ਮੇਰੇ ਵੀਰ, ਮੇਰੇ ਦੋਸਤ ਸਾਰੇ ਜਿਹੜੇ ਨੇ ਆਸ਼ੀਰਵਾਦ ਦੇ ਕੇ ਗਏ ਨੇ ਤੇ ਮੈਂ ਪਰਮਾਤਮਾ ਅੱਗੇ ਇਹੋ ਦੁਆ ਕਰਾਂਗੇ ਵੀ ਇਮਾਨਦਾਰੀ ਦੇ ਨਾਲ ਜਿਹੜਾ ਮੈਂ ਸਾਰੇ ਆਪਣੇ ਪੰਜਾਬ ਦੀ ਜਾਂ ਆਪਣੇ ਭਰਾਵਾਂ ਦੀ ਸੇਵਾ ਕਰ ਸਕਾਂ, ਬਸ ਇਹੋ ਹੀ।
ਜਿੱਦਾਂ ਕਿ ਲੋਹੜੀ ਦਾ ਤਿਉਹਾਰ ਵੀ ਹੁਣ 2 ਦਿਨ ਤੱਕ ਆ ਰਿਹਾ, ਉਹਦੇ ਬਾਰੇ ਕੀ ਲੋਕਾਂ ਨੂੰ?
ਹਾਂ, ਲੋਹੜੀ ਦਾ ਤਿਉਹਾਰ ਆ ਰਿਹਾ ਜੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਦੇਖੋ, ਖੁਸ਼ੀਆਂ ਦਾ ਦਿਨ ਹੈ ਔਰ ਖੁਸ਼ੀ ਦੇ ਨਾਲ ਲੋਕੀ ਆਪਣੇ ਲੋਹੜੀ ਜਿਹੜੀ ਪੰਜਾਬ ਦੇ ਵਿੱਚ ਤਾਂ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਹੈ ਤੇ ਮੈਂ ਲੋਹੜੀ ਦੀ ਵੀ ਬਹੁਤ ਬਹੁਤ ਸਾਰੇ ਆਪਣੇ ਸ਼ਹਿਰ ਵਾਸੀਆਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਜਿੱਦਾਂ ਕਿ ਜੇ ਰਾਮ ਜੀ ਦੇ ਮੰਦਿਰ ਬਾਰੇ ਆਪਾਂ ਕਰਦੇ ਤਾਂ 22 ਤਰੀਕ ਨੂੰ ਪੂਰਾ ਵੀ ਹੋਣ ਜਾ ਰਹੇ, ਲੁਧਿਆਣੇ 'ਚ ਵੀ ਤਿਆਰੀ ਕੀਤੀ ਜਾਣਗੇ ਅੱਗੇ ਜੀ, ਜਿਹੜੇ ਰਾਮ ਮੰਦਰ ਜਦੋਂ ਉੱਥੇ ਹੋਣ।
ਕਾਹਦੀ ਜੀ? ਹਾਂ, ਬਿਲਕੁਲ ਜੀ, ਰਾਮ ਮੰਦਿਰ ਦੀ ਅੱਜ ਦੇਖੋ, ਅੱਜ ਸਾਰਾ ਸਾਡਾ ਦੇਸ਼ ਰਾਮ ਮੰਦਿਰ ਦੇ 22 ਤਰੀਕ ਦਾ ਇੰਤਜ਼ਾਰ ਕਰ ਰਹੇ ਨੇ ਔਰ ਪੰਜਾਬ ਦੇ ਵਿੱਚ ਵੀ ਅਸੀਂ ਦਿਨ ਰਾਤ ਸਾਡੇ ਸਭ ਲੋਕ, ਹਰ ਸਮਾਜ ਦਾ ਲੋਕ ਅੱਜ ਜਿਹੜਾ ਵੇ ਉਹ ਇੰਤਜ਼ਾਰ ਕਰ ਰਿਹਾ 22 ਤਰੀਕ ਦੀ, ਜਦੋਂ ਕਿ ਇਹ ਖੁਸ਼ੀ ਜਦੋਂ ਦੂਸਰੀ ਦੀਵਾਲੀ ਜਿਹੜੀ ਸਾਨੂੰ ਅੱਜ ਮਨਾਉਣ ਦਾ ਜਿਹੜਾ ਮੌਕਾ ਮਿਲੇਗਾ ਦੇਸ਼ ਦੇ ਵਿੱਚ। ਔਰ ਸਾਡੇ ਖਾਸ ਕਰ ਅਸੀਂ ਪੰਜਾਬ ਦੇ ਵਿੱਚ ਤੇ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਦੀਵਾਲੀ ਤੋਂ ਵੀ ਵੱਧ ਜਿਹੜਾ ਜਸ਼ਨ ਹੈ ਉਹ ਸਾਡੇ ਪੰਜਾਬ ਦੇ ਵਿੱਚ ਔਰ ਮੈਂ ਸੈਂਟਰ ਹਲਕੇ ਦੇ ਵਿੱਚ ਅਸੀਂ ਕਰਾਂਗੇ।
ਸਰ, ਕਿੱਦਾਂ ਦੇਖਦੇ ਹੋ ਜਿਹੜਾ ਅਯੋਧਿਆ ਦਾ ਏਅਰਪੋਰਟ ਦਾ ਨਾਮ ਭਗਵਾਨ ਵਾਲਮੀਕੀ ਦੇ ਨਾਂ 'ਤੇ ਰੱਖਿਆ ਗਿਆ, ਇਹ ਵੀ ਬੜੀ ਵੱਡੀ ਜਿਹੜੀ ਦੇਣ।
ਦੇਖੋ, ਬਿਲਕੁਲ ਕੋਈ ਇਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਸੋਚ ਹੈ। ਦੇਖੋ, ਅੱਜ ਸ੍ਰੀ ਰਾਮ ਜੀ ਦਾ ਮੰਦਿਰ ਬਣ ਰਿਹਾ ਹੈ ਔਰ ਭਗਵਾਨ ਇਹਨਾਂ ਦਾ ਵਾਲਮੀਕੀ ਸਮਾਜ ਦਾ ਨਾਂ ਦੇ ਉੱਪਰ ਜਿਹੜਾ ਉਹਨਾਂ ਨੇ ਏਅਰਪੋਰਟ ਦਾ ਨਾਂ ਰੱਖਿਆ ਹੈ ਤੇ ਸਾਨੂੰ ਇਹ ਬਹੁਤ ਖੁਸ਼ੀ ਹੈ ਜੀ ਔਰ ਹੋਣਾ ਵੀ ਚਾਹੀਦਾ ਸੀ। ਅੱਜ ਦੇਖੋ ਜੀ, ਅਸੀਂ ਰਾਮ ਦੇ ਬਾਰੇ, ਜੇ ਸੀਤਾ ਦੇ ਮਾਤਾ ਦੇ ਬਾਰੇ ਜੇ ਸਾਡੇ ਬੱਚੇ ਜਾਂ ਅਸੀਂ ਸਾਨੂੰ ਜੇ ਜਾਣਕਾਰੀ ਮਿਲਦੀ ਹੈ ਤੇ ਜੇ ਭਗਵਾਨ ਵਾਲਮੀਕੀ ਜੀ ਮਹਾਰਾਜ ਜੀ ਨੇ ਜੋ ਉਸ ਟਾਈਮ ਲਿਖਿਆ, ਜੋ ਲਿਖਿਆ ਉਹ ਅੱਜ ਵੀ ਉਸ ਤਰੀਕੇ ਦੇ ਨਾਲ ਚੱਲਦਾ ਪਿਆ। ਜੇ ਉਸ ਟਾਈਮ ਨਾ ਲਿਖਿਆ ਹੁੰਦਾ ਜਾਂ ਨਾ ਕੁਛ ਹੁੰਦਾ ਤਾਂ ਹੋ ਸਕਦਾ ਅੱਜ ਉਹਨਾਂ ਨੂੰ ਪੁਰਾਣੀਆਂ ਗੱਲਾਂ ਨੂੰ ਅਸੀਂ ਨਾ ਕਰ ਸਕਦੇ, ਨਾ ਸਾਨੂੰ ਪਤਾ ਹੀ ਨਾ ਹੁੰਦਾ ਸਾਡਾ ਭਗਵਾਨ ਕੌਣ ਹੈ, ਭਗਵਾਨ ਰਾਮ ਜੀ ਕੌਣ ਨੇ। ਹੋ ਸਕਦਾ ਅੱਜ ਇੰਨੇ ਸਾਲਾਂ ਤੋਂ ਬਾਅਦ ਅਸੀਂ ਭੁੱਲ ਜਾਂਦੇ, ਪਰ ਉਹਨਾਂ ਨੇ ਭਗਵਾਨ ਵਾਲਮੀਕੀ ਜੀ ਨੇ, ਮਹਾਰਾਜ ਜੀ ਨੇ ਉਸ ਚੀਜ਼ ਨੂੰ ਉਸ ਟਾਈਮ ਲਿਖਿਆ ਔਰ ਅੱਜ ਸਾਰਾ ਦੇਸ਼ ਕੀ ਸਾਰਾ ਵਰਲਡ ਜਿਹੜਾ ਵੇ ਅੱਜ ਭਗਵਾਨ ਰਾਮ ਬਾਰੇ ਔਰ ਭਗਵਾਨ ਸੀਤਾ ਬਾਰੇ ਜਾਣਦਾ ਹੈ। ਅਸੀਂ ਇਸ ਕਰਕੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਨਾਂ ਦੇ ਉੱਪਰ ਜਿਹੜਾ ਵੇ ਏਅਰਪੋਰਟ ਦਾ ਨਾਂ ਰੱਖਿਆ। ਅਸੀਂ ਤੇ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਦੇ ਹਾਂ।
ਬੀਬੀ ਜੀ ਕਹਿੰਦੇ ਮੋਦੀ ਸਾਹਿਬ ਨੇ ਕਿਹਾ।